ਲੱਖ ਦੀ ਲਾਹਨਤ ਹੈ ਇਹੀਆਂ ਸਰਕਾਰਾਂ ਤੇ ਇਹ ਕਹਿੰਦੇ ਚੱਟਾ ਬੰਦ ਕਰਨਾ ਨਸ਼ਾ ਖਤਮ ਕਰ ਦਿਆਂਗੇ ਕਸ਼ਟਾ ਖਤਮ ਕਰ ਦਿਆਂਗੇ ਉਹ ਲਾਂਤ ਕੋ ਚਾਈਨਾ ਡੋਰ ਨਹੀਂ ਸੋਡੇ ਕੋਲੋਂ ਬੰਦ ਹੋਈ ਚਾਈਨਾ ਡੋਰ ਨਹੀਂ ਬੰਦ ਇਹ ਹਾਲਾਤ ਦੇਖੋ ਆ ਵਿਚਾਰਾ ਨੌਜਵਾਨ ਜਵਾਕ ਜਵਾਕ 12 13 ਸਾਲਾਂ ਦਾ ਜਵਾਕ ਯਾਰ ਮਾਰਿਆ ਇੱਕ ਅੱਲਾ ਕੱਲਾ ਮਾਪਿਆਂ ਦਾ ਪੁੱਤ ਸੀ ਆ ਦੇਖ ਮੈਂ ਧੂ ਪੈਂਦੀ ਆ ਕਲੇਜੇ ਕਿ ਮੈਂ ਯਾਰ ਦਿਲ ਖਦਿਆ ਪਰ ਮਾਪੇ ਦੀਵਾ ਗੁੰਲ ਹੋ ਗਿਆ ਘਰ ਉੱਗੜ ਗਿਆ ਜਿਹਦੇ ਕਰਕੇ ਆ ਸੋਡੀਆਂ ਨਲਾਈਕੀਆਂ ਕਰਕੇ ਅਸੀਂ ਇੰਨਾ ਹਜ਼ਾਰ ਬੰਦਾ ਕਿੱਟੇ ਆਂ ਅੰਦਰ ਬੰਦ ਕਰਤਾ ਅਸੀਂ ਇੰਨੇ ਗੈਂਟਰ ਬੰਦ ਕਰਤੇ ਇੰਨਾਂ ਦੇ ਗੋਲੀਆਂ ਮਾਰਤੀਆਂ ਕੱਖ ਨਹੀਂ ਹੋਣਾ ਹੱਥੋਂ ਗੱਲਾਂ ਤੇਰੇ ਕੋਲ ਪੰਜ ਸੱਗਲੀਆਂ ਗੱਲਾਂ ਨੇ ਘੱਟੋ ਘੱਟ ਮੈਂ ਕਹਿੰਦਾ ਤੁਸੀਂ ਕਹਿੰਦਾ ਚਾਇਨਾ ਡੋਰ ਮੈਂ ਤੁਹਾਨੂੰ ਆਜਾ ਮੇਰੇ ਨਾਲ ਜਿੱਥੇ ਮਰਜ਼ੀ ਚੱਲ ਵੜੋ ਜਿਹਦੇ ਮਰਜ਼ੀ ਬਾਜ਼ਾਰ ਚ ਵੜ ਜੰਦੇ ਆਪਾਂ ਜਿਹੜੀ ਮਰਜ਼ੀ ਦੁਕਾਨ ਤੋਂ ਚਾਇਨਾ ਡੋਰ ਲੈ ਲਓ ਯਾਰ ਸਰੇਆ ਮਿਲਦੀ ਆ ਯਾਰ ਉਹ ਚਿੱਟਾ ਦਾ ਹਲੇ ਮਾੜਾ ਮੋਟਾ ਕੋਈ ਲੁਕੋ ਕੇ ਵੇਚਦਾ ਜਾਂ ਕਿਵੇਂ ਇਹ ਸ਼ਰਿਆਂ ਬਿਕਦੀ ਆ ਐਵੇਂ ਡਰਾਮੇ ਕਰੀ ਜਾਂਦੇ ਆ ਅਸੀਂ ਚੈਨਲ ਡੋਰ ਬੰਦ ਕਰ ਦਿਆਂਗੇ ਅਸੀਂ ਪਰਚੇ ਦੇਵਾਂਗੇ ਅਸੀਂ ਇੰਨੀ ਫੜਦੀ ਸ਼ੌਨੀ ਫੜਦੀ ਕਿੱਥੇ ਫੜਦੀ ਉਹ ਬਾਈ ਪੰਜਾਬ ਦੇ ਲੋਕੋ ਇਹ ਤਾਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਅੱਜ ਦੀਆਂ ਚਾਰ ਖਬਰਾਂ ਚੈਨਲ ਡੋਰ ਦੇ ਨਾਲ ਇੱਕੇ ਮੁੰਡਾ ਮਰਿਆ ਤਿੰਨ ਬੰਦਿਆਂ ਦੇ ਹੋਰ ਜਿਹਦੀਆਂ ਬੁੱਲਾਂ ਦੇ ਫਿਰਗੀ ਜਿਹਦੇ ਅੱਖਾਂ ਦੇ ਫਿਰਗੀ ਜਿਹਦਾ ਗਲ ਬਚ ਗਿਆ ਗਲ ਦੇ ਫਿਰਗੀ ਤਿੰਨ ਚਾਰ ਬੰਦੇ ਹੋਰ ਫਟਣ ਹੋਏ ਆ ਬੰਦੇ ਦਾ ਬੰਦੇ ਕਿੰਨੇ ਜਾਨਵਰ ਕਿੰਨੇ ਪੰਛੀ ਵਿਚਾਰੇ ਮਰਦੇ ਨੇ ਲੋਕ ਜਰ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਆ ਇਥੇ ਕੋ ਹੋਰ ਲਾਂਤੀ ਜਾਂ ਬੋਲੀ ਜਾਂਦਾ ਅਗਾ ਜੀ ਮੀ ਪੈ ਗਿਆ ਪਤੰਗ ਚੜਾਉਣ ਦਾ ਸਵਾਦ ਹੀ ਖਰਾਬ ਹੋ ਗਿਆ ਲੈ ਮਾਰੀ ਜੋ ਲੋਕਾਂ ਨੂੰ ਕਤਲ ਦਾ ਪਰਚਾ ਬਣਦਾ ਕਤਲ ਦਾ ਪਰਚਾ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਆਵਾਜ਼ ਠਾਓ ਇਹ ਸਰਕਾਰ ਜਿਹੜੀ ਗੂੰਗੀ ਬੋਲੀ ਅੰਨੀ ਹੋ ਚੁੱਕੀ ਹੈ ਕਹਿੰਦਾ ਪੈਸੇ ਬਣਾਉਣ ਤੋਂ ਇਲਾਵਾ ਹੈ ਹੀ ਨਹੀਂ ਕੋਈ ਕੰਮ ਦਿਖਦਾ ਉਥੇ ਉਹ ਕੋਈ ਉੱਥੇ ਨੀਤੀ ਲਿਆਉਂਦਾ ਕਿ ਉੱਥੇ ਨੀਤੀ ਲਿਆਂਦੀ ਕਦੇ ਪাবਲਿਕ ਸੈਕਟਰ ਵੇਚ ਤੇ ਸਰਕਾਰੀ ਜ਼ਮੀਨ ਤੇ ਅੱਖ ਰੱਖ ਲਈ ਕਿ ਉਹ ਵੇਚਤਾ ਕੁਝ ਚੜੀ ਜਾਂਦੇ ਆ ਐਦੋਂ ਲੋਕ ਮਰੀ ਜਾਂਦੇ ਆ ਕਿ ਖਬਰ ਆ ਗਈ ਕਿ ਤੇਰਾ ਮਰ ਗਿਆ ਕੋਈ ਖਬਰ ਆਈ ਕੋਈ ਮਾਰਤੀ ਕਿ ਇਹਦੇ ਕੋਈ ਖਬਰ ਆ ਗਈ ਆ ਚੈਨਾ ਡੋਰ ਗਾਲਚ ਪੈ ਗਈ ਮਰ ਗਿਆ ਜਿਹੜਾ ਵੀ ਥਾਣੇ ਦਾ ਹੁੰਦਾ ਥਾਣੇਦਾਰ ਐਸ ਐਚਓ ਜਿਹੜਾ ਉਹਦੀ ਜ਼ਿੰਮੇਵਾਰੀ ਤੈਅ ਕਰੋ ਵੀ ਜੇ ਤੇਰੇ ਇਲਾਕੇ ਵਿੱਚ ਪੈਂਦੇ ਸ਼ਹਿਰ ਆ ਚਾਹੇ ਪਿੰਡ ਆ ਕੋਈ ਦੁਕਾਨਾਂ ਦੇ ਚੈਨਲ ਡੋਰ ਮਿਲ ਗਈ ਤਾਂ ਤੂੰ ਜ਼ਿੰਮੇਵਾਰ ਹੋਗਾ ਲੱਗ ਦਿਖਾ ਦੇ ਉਹਦੇ ਭਾਰ ਕੇ ਮਾੜੀ ਮੁੱਠੀ ਪਰ ਨਹੀਂ ਬਈ ਉਹੋ ਚੜਾਵਾ ਚੜ ਜਾਂਦਾ ਚੁੱਪ ਹੋ ਜਾਂਦੇ ਆਪਾਂ ਨੇ ਤਮਾਸ਼ੀ ਲੋਕ ਆ ਤਮਾਸ਼ਾ ਦੇਖਦੇ ਆ ਹੁਆਂਸਦੇ ਚੁਟਕਲੇ ਸੁਣ ਕੇ ਥਲੇ ਆਹ ਹਾ ਹਾ ਕਰ ਛੱਡਦੇ ਆ ਤਾੜੀਆਂ ਮਾਰ ਛੱਡਦੇ ਆ ਆਹ ਹਾ ਬੜੀਆਂ ਗੱਲਾਂ ਸੁਣਾਈਆਂ ਵੀ ਐ ਕਹਿ ਕੇ ਉੱਠ ਕੇ ਝਾੜ ਕੇ ਝੁਗਾ ਕਰਨ ਬਣਾਉਂਦੇ ਆ ਇਹ ਦੂਜੇ ਦੀਆਂ ਦੂਜੇ ਦੇ ਘਰਾਂ ਚ ਲੱਗੀਆਂ ਅੱਗਾਂ ਨਾਲ ਸਾਨੂੰ ਦਿਖਦੀਆਂ ਨਹੀਂ ਤਮਾਸ਼ਾ ਲੱਗ ਲੱਗਦਾ ਸਾਨੂੰ ਤਮਾਸ਼ਾ ਜਿੱਦੇ ਹੀ ਇੱਕ ਸਾਡੇ ਘਰਾਂ ਚ ਆਉਣੀ ਹੈ ਮੇਰੀ ਗੱਲ ਜਾਂ ਤਾਂ ਖਲਿਓ ਸੋ ਪੰਜਾਬ ਦੇ ਲੋਕੋ ਇਸ ਗੱਲ ਬਦਲੇ ਆਵਾਜ਼ ਬੰਦ ਕਰਨੀ ਬਣਦੀ ਆ ਲੋਕ ਕਹਣਗੇ ਕੱਡਾ ਕ ਮੁੱਦਾ ਹੈ ਬਹੁਤ ਵੱਡਾ ਮੁੱਦਾ ਜਿੱਦੇ ਨਾਲ ਜਵਾਕ ਮਰ ਰਹੇ ਨੇ ਪੰਛੀ ਮਰ ਰਹੇ ਨੇ ਬੰਦੇ ਫਟ ਹੋ ਰਹੇ ਆ ਮਰ ਰਹੇ ਆ ਮੁੱਦਾ ਹੀ ਨਹੀਂ ਹੈਗਾ ਛੋਟੀ ਮੋਟੀ ਗੱਲ ਆ 13 ਸਾਲ ਦਾ ਜਵਾਕ ਮਰ ਗਿਆ ਜਾਂ ਸਾਡੇ ਲਈ ਛੋਟੀ ਗੱਲ ਆ ਇਹ ਫਿਰ ਕਹਿੰਦੇ ਲੱਖਾਂ ਮੁੱਦਾ ਨਹੀਂ ਸਰੇ ਲਾਉਂਦਾ ਇਹ ਲੱਖੇ ਦਾ ਕੰਮ ਆ ਲੱਖੇ ਦਾ ਕੰਮ ਆ ਜੁਰਤਨਾਮੇ ਫੜਾ ਦੂ ਯਾਦ ਕਰਨਾ ਤੇ ਮੈਂ ਕਹਣਾ ਦੁਕਾਨਾਂ ਵਾਲੇ ਵੇਚਦੇ ਆ ਫੜਵਾ ਕੇ ਫੜਨਾ ਕਿਹਨੇ ਸਰਕਾਰ ਨੇ ਪੁਲਿਸ ਨੇ ਪ੍ਰਸ਼ਾਸਨ ਨੇ ਤੁਸੀਂ ਬੋਲ ਪਿਆ ਕਰੋ ਮੜਾ ਮੋਡਾ ਗੱਲਾਂ ਲੱਖੇ ਦੇ ਜਮਾ ਲਿਆ ਸਾਰਾ ਠਿੱਕਾ ਲਿਆ ਰੱਖੇ ਨੇ ਕੱਲੇ ਪਾਸਾ ਦੁੱਖ ਲੱਗਦਾ ਹੈ ਦੇਖ ਕੇ ਦੋ ਕਿ ਐਂ ਜਵਾਕ ਮਰਦਾ ਜਾਂ ਕੋਈ ਬੰਦਾ ਮਰਦਾ ਜਾਂ ਤੋ ਕਹ ਨੂੰ ਹੱਥ ਮਾਰ ਲਓ ਪੰਜਾਬ ਦੇ ਲੋਕੋ ਇਹਨਾਂ ਗੱਲਾਂ ਵਾਲੇ ਬੋਲਣਾ ਸ਼ੁਰੂ ਕਰੋ ਲਿਖਣਾ ਕੱਟੋ-ਕੱਟੋ ਆਪਣਾ ਸੋਸ਼ਲ ਮੀਡੀਆ ਤੇ ਲੇਖ ਹੀ ਦਿਓ ਕੋ ਵਿਰੋਧ ਹੀ ਕਰ ਦਿਓ ਰੋਣਾ ਹੀ ਪਾ ਦਿਓ ਵੀ ਆ ਸਰਕਾਰਾਂ ਕੁਝ ਕੰਮ ਕਰ ਦੇ ਸਾਰੇ ਇਹਨਾਂ ਨੂੰ ਮਾੜੀ-ਮੋਢੀ ਸ਼ਰਮਾ ਜੇ ਤੇ ਬੰਦ ਕਰ ਦੇਣੇ ਇਹਦੇ ਕੋਲ ਕੀ ਬੰਦ ਕਰਨਾ ਕਿਹੜਾ ਚੈਨਲ ਬੰਦ ਕਰਤਾ ਕਿਹਦੇ ਪੱਤਰਕਾਰ ਦੇ ਪਰਚਾ ਦੇਤਾ ਕਿਸੇ ਦੀ ਆਵਾਜ਼ ਬੰਦ ਕਰਤੀ ਕੋ ਜਾਕ ਕੇ ਅੰਦਰ ਦੇਤਾ ਇਹਦੇ ਕੋਲ ਆ ਕੰਮ ਹੈ ਸੁਣ ਇਸ ਬਾਰੇ ਜਰੂਰ ਘੱਟੋ ਘੱਟ ਰੌਲਾ ਪਾਓ ਨਹੀਂ ਖਬਰਾਂ ਕਿੰਨੀਆਂ ਕਿ ਜਾਨਣਾ ਹਨ ਹੋਰ ਜਾਣੀਆਂ ਹਨ